ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਨੌਮੀ ਵਾਲਾ ਦਿਨ ਹੈ ਤੇ ਆਪਾਂ ਚੱਲੇ ਆ ਨੌਮੀ ਦਾ ਮੱਥਾ ਟੇਕਣ। ਸੇਮੀਆਂ ਆਪਾਂ ਨੇ ਬਣਾ ਲਈਆਂ ਸੀਗੀਆਂ ਤੇ ਇੱਥੇ ਮੈਂ ਦੇਖ ਰਹੀ ਸੀਗੀ, ਮੈਂ ਕਿਹਾ ਮੈਂ ਸੂੰਦੀ ਤਾਂ ਨਹੀਂ, ਬਸ ਇੱਦਾਂ ਸੀਗਾ ਵੀ ਥੋੜ੍ਹੇ ਦਿਨ, ਦੋ ਤਿੰਨ ਦਿਨ ਹੋਰ ਕੱਢ ਦੇਵੇ ਤੇ ਆਪਣਾ ਮੇਲਾ ਨਿੰਗ ਜੂਗਾ। ਤੇ ਲਓ ਜੀ, ਉੱਥੋਂ ਘਰੋਂ ਆ ਤੁਰ ਪਏ ਸੀਗੇ ਆਪਾਂ ਤੇ ਇੱਥੇ ਆਪਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਣੇ ਬਾਬਾ ਸ਼ਹੀਦ ਮੱਥਾ ਟੇਕਿਆ। ਇਹ ਆਪਣੇ ਹੈਗੇ ਆ ਵੱਡੇ ਵਡੇਰੇ ਤੇ ਇੱਥੇ ਫਿਰ ਜੋਤ ਲਾਉਣ ਲਾਤੀ ਸੀਗੀ ਦੇਸੀ ਘਿਓ ਦੀ ਆਪਾਂ ਨੇ। ਤੇ ਇਹ ਗੁੱਗਾ ਨਾੜੀ ਦੇ ਗੁੱਗਾ ਮਾੜੀ ਦੇ ਨਾਲ ਹੀ ਨੇ। ਇੱਕ ਪਾਸੇ ਮਤਲਬ ਸਾਡੇ ਬਾਬਾ ਸ਼ਹੀਦ ਨੇ ਤੇ ਉਹਨਾਂ ਦੀ ਬੈਕ ਸਾਈਡ ਗੁੱਗਾ ਮਾੜੀ ਹੈ ਤੇ ਗੁੱਗਾ ਮਾੜੀ 'ਤੇ ਇੱਥੇ ਮੱਥਾ ਟੇਕਣ ਗਏ ਸੀਗੇ ਸੇਵੀਆਂ ਦਾ। ਤੇ ਅਸੀਂ ਲੇਟ ਹੋ ਗਏ ਸੀਗੇ, ਲਗਭਗ ਇੱਥੇ ਸਾਢੇ ਕੁ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ। ਤੇ ਆਪਣੇ ਨਾ ਗੁਰਦੁਆਰਾ ਸਾਹਿਬ ਲੜੀ ਦੀ ਸਮਾਪਤੀ ਸੀਗੀ, ਫਿਰ ਸਾਰੇ ਹੀ ਸਾਜਰੇ ਸਾਜਰੇ ਮੱਥਾ ਟੇਕ ਜਾਂਦੇ ਨੇ। ਫਿਰ ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਸਾਰੇ ਕੰਮ ਕੁੰਮ ਕਰਕੇ ਉਸ ਤੋਂ ਬਾਅਦ ਵਿਹਲੀ ਹੋ ਕੇ ਜਾਂਦੀ ਹੁੰਦੀ ਹਾਂ ਤੇ ਕੰਮ ਕਰਦੀ ਨੂੰ ਮੈਨੂੰ ਟਾਈਮ ਲੱਗ ਗਿਆ ਸੀਗਾ, ਫਿਰ ਲੇਟ ਹੋ ਗਈ ਸੀਗੀ। ਅਤੇ ਗੁੱਗਾ ਮਾੜੀ ਮੱਥਾ ਟੇਕਣ ਤੋਂ ਬਾਅਦ ਫਿਰ ਆ ਗਏ ਸੀਗੇ ਅਸੀਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਮੱਥਾ ਟੇਕ ਕੇ ਅਤੇ ਫਿਰ ਕੁਛ ਚਿਰ ਆਪਾਂ ਨੇ ਉੱਥੇ ਦੀਵਾਨ ਸੁਣੇ, ਕਵਿਸਰੀ ਲੱਗੇ, ਬਾਬਾ ਜੀ ਲੱਗੇ ਹੋਏ ਸੀਗੇ। ਨੌਮੀ ਵਾਲੇ ਦਿਨ ਸਮਾਪਤੀ ਸੀਗੀ ਅਤੇ ਉਸ ਤੋਂ ਬਾਅਦ ਫਿਰ ਲੰਗਰ ਛਕਿਆ। ਇੱਥੇ ਲੰਗਰ ਦੀ ਵੀਡੀਓ ਬਣਾਈ ਸੀਗੀ। ਅਤੇ ਇਹ ਹੈਗੇ ਆ ਫਿਰ ਰਾਤ ਨੂੰ ਆਪਣੇ ਦੇਖੋ ਗੇਟ ਕਿੰਨੇ ਸੋਹਣੇ ਸਜਾਏ ਹੋਏ ਨੇ। ਜਿਹੜੀ ਆਪਣੇ ਤਰ੍ਹਾਂ ਦੇ ਮੂਹਰੇ ਕੁਟੀਆ ਸਾਹਿਬ ਆ ਨਾ, ਇਹ ਉਹ ਗੇਟ ਨੇ, ਬਹੁਤ ਵਧੀਆ ਜਗਮਗ ਕਰਦੇ ਨੇ, ਰਾਤ ਨੂੰ ਬਹੁਤ ਸਜਾਏ ਹੁੰਦੇ ਨੇ। ਤੇ ਲਓ ਜੀ, ਇਹ ਹੈਗਾ ਦਸਵੀਂ ਵਾਲਾ ਦਿਨ, ਜਿਸ ਦਿਨ ਪਹਿਲੀ ਝੰਡੀ ਹੁੰਦੀ ਆ, ਉਸ ਦਿਨ ਵਾਲਾ ਦਿਨ ਆ। ਤੇ ਇਹ ਆਪਾਂ ਨੇ ਥੋੜ੍ਹੀ ਜਿਹੀ ਕਲਿੱਪ ਬਣਾਈ ਸੀਗੀ। ਤੇ ਦੁਕਾਨਾਂ ਹਾਲੇ ਲੱਗ ਰਹੀਆਂ ਸੀਗੀਆਂ, ਸਵੇਰ ਦਾ ਟਾਈਮ ਸੀਗਾ ਸਾਜਰੇ ਸਾਜਰੇ ਦਾ, ਹਾਲੇ ਦੁਕਾਨਾਂ ਮਤਲਬ ਖੋਲ੍ਹ ਰਹੇ ਸੀਗੇ ਸਾਰੇ, ਹਾਲੇ ਤਾਂ ਆ ਰਹੇ ਸੀਗੇ ਭਾਈ। ਤੇ ਇੱਥੇ ਲੱਗੀ ਹੋਈ ਸੀਗੀ ਠੰਡੇ ਮਿੱਠੇ ਜਲ ਦੀ ਛਬੀਲ।
ਸਕੈਸ ਪੀ ਲਈ।
ਫਿਰ ਮੈਂ ਆਪਣੇ ਭਰਾ ਨਾਲ ਆ ਰਹੀ ਸੀਗੀ ਮੋਟਰਸਾਈਕਲ 'ਤੇ, ਤੇ ਉਹ ਕਹਿੰਦਾ ਚਲੋ ਜਲ ਛਕ ਲੈਂਦੇ ਹਾਂ। ਫਿਰ ਅਸੀਂ ਇੱਥੇ ਮੋਟਰਸਾਈਕਲ ਖੜ੍ਹਾ ਲਿਆ। ਮੈਂ ਕਿਹਾ ਚੱਲ ਫਿਰ ਦੋ ਦੋ ਗਲਾਸ ਅਸੀਂ ਠੰਡੇ ਜਲ ਦੇ ਛਕੇ ਸਕੈਸ ਦੇ। ਤੇ ਉਸ ਤੋਂ ਬਾਅਦ ਫਿਰ ਚੱਲ ਪਏ ਸੀਗੇ। ਇੰਨੀ ਮਤਲਬ ਧੁੱਪਾਂ ਲੱਗ ਰਹੀ ਸੀਗੀ, ਹਵਾ ਵੀ ਚੱਲੀ ਜਾਂਦੀ ਸੀਗੀ ਤੇ ਧੁੱਪਾਂ ਵੀ ਲੱਗ ਰਹੀ ਸੀਗੀ। ਵੈਸੇ ਜਿਹੜੇ ਹਿਸਾਬ ਨਾਲ ਪਹਿਲਾਂ ਮੀਂਹ ਪੈ ਰਹੇ ਸੀਗੇ, ਲੱਗਦਾ ਸੀਗਾ ਵੀ ਮੇਲਾ ਤਾਂ ਮੀਂਹ ਦੇ ਵਿੱਚ ਦੇਖਣਾ ਪਊਗਾ, ਵੀ ਸ਼ਾਇਦ ਇਹ ਮੇਲਾ ਕਿਸੇ ਲੁੱਟ ਭਰੂਗਾ, ਪਰ ਕਹਿੰਦੇ ਨੇ ਬਾਬਾ ਸੁੰਦਰ ਦਾਸ ਜੀ ਨੂੰ ਆਪੇ ਪਤਾ ਹੈ, ਹੈ ਨਾ। ਤੇ ਦੇਖੋ ਕਿੰਨਾ ਵਧੀਆ ਮਤਲਬ ਐਨ ਸੁੱਕਾ ਹੋ ਗਿਆ, ਸਾਰੇ ਪਾਸੇ ਸੁੱਕਾ ਏ। ਤੇ ਇੱਧਰ ਜਿਹੜਾ ਤੁਹਾਨੂੰ ਹਰਾ ਹਰਾ ਜਿਹਾ ਘਰ ਦੇਖਿਆ, ਆਹ ਵਾਲਾ ਜਿਹੜਾ ਹਰਾ ਘਰ ਦਿਖ ਰਿਹਾ ਨਾ ਬਾਦਰੇ ਵਾਲਾ, ਇਹ ਸਾਡਾ ਪੁਰਾਣਾ ਘਰ ਆ। ਇਸ ਘਰ ਦੇ ਵਿੱਚ ਮੇਰੀ ਮੈਰਿਜ ਹੋਈ ਸੀਗੀ।
ਅਤੇ ਅਸੀਂ ਪਹਿਲਾਂ ਪਿੰਡ ਰਹਿੰਦੇ ਹੁੰਦੇ ਸੀਗੇ, ਉੱਥੇ ਤਾਂ ਜਮੀ ਮੇਲਾ ਜਮੀ ਆਪਣੇ ਸਿਰਫ ਗੁਰਦੁਆਰਾ ਸਾਹਿਬ ਵੀ ਆਪਣੇ ਦਰਾਂ 'ਚ ਸੀਗਾ, ਇੱਕ ਘਰ ਛੱਡ ਕੇ ਸੀਗਾ ਗੁਰਦੁਆਰਾ ਸਾਹਿਬ, ਅਤੇ ਉੱਥੇ ਬਹੁਤ ਨੇੜੇ ਸੀਗਾ। ਅਤੇ ਫਿਰ ਜਦੋਂ ਅਸੀਂ ਉੱਥੋਂ ਇੱਥੇ ਗੁਰਦੁਆਰਾ ਇੱਥੇ ਆ ਗਏ ਹੈ ਨਾ ਖੇਤਾਂ ਦੇ ਵਿੱਚ, ਫਿਰ ਜਿਹੜੀ ਇਹ ਕੁਟੀਆ ਹੈ ਇਹ ਉਸ ਤੋਂ ਬਾਅਦ ਬਣੀ ਸੀਗੀ। ਅਤੇ ਉਦੋਂ ਤਾਂ ਜਦੋਂ ਮੇਰਾ ਮੈਰਿਜ ਹੋਈ, ਆਪਾਂ ਇੱਥੇ ਆਏ ਹਾਂ, ਸਾਰਾ ਹੀ ਗਰਾਊਂਡ ਇਸੇ ਤਰ੍ਹਾਂ ਹੀ ਵਿਹਲਾ ਪਿਆ ਸੀਗਾ। ਅਤੇ ਹੌਲੀ ਹੌਲੀ ਫਿਰ ਇੱਥੇ ਮਤਲਬ ਮੇਰੇ ਆਏ ਤੋਂ ਬਾਅਦ ਇੱਥੇ ਪੌੜੀਆਂ ਬਣੀਆਂ ਨੇ। ਇਹ ਜਦੋਂ ਸਾਡੇ ਮੈਰਿਜ ਤੋਂ ਬਾਅਦ ਹੀ ਸਾਰੀਆਂ ਆਲੇ ਦੁਆਲੇ ਪੌੜੀਆਂ ਬਣੀਆਂ ਨੇ, ਫਿਰ ਇਹ ਗੇਟ ਬਣਿਆ। ਇਹ ਗੇਟ ਬਣਨ ਤੋਂ ਬਾਅਦ ਫਿਰ ਚਲੋ ਹੈ ਨਾ ਕਿਸੇ ਨੇ ਸੁੱਖ ਸੁੱਖੀ ਹੋਣੀ ਆ ਅਤੇ ਉਹਨਾਂ ਦੀ ਸੁੱਖ ਪੂਰੀ ਹੋਈ, ਅਤੇ ਫਿਰ ਉਹਨਾਂ ਨੇ ਇਹ ਬਾਬਾ ਜੀ ਦੀ ਇੱਥੇ ਮੂਰਤੀ ਚੜ੍ਹਾਈ ਸੀਗੀ ਬਾਬਾ ਸੁੰਦਰ ਦਾਸ ਦੀ, ਫਿਰ ਇਹ ਕੁਟੀਆ ਬਣੀ ਸੀਗੀ। ਅਤੇ ਹਾਲੇ ਮੈਂ ਕਹਿੰਦੀ ਹੁੰਦੀ ਸੀਗੀ, ਮੇਰੇ ਇਹੀ ਹੁੰਦਾ ਸੀਗਾ ਵੀ ਮੈਂ ਸੇਵਾ ਕਰਨੀ ਆ ਹੈ ਨਾ। ਪਹਿਲਾਂ ਉੱਥੇ ਗੁਰਦੁਆਰਾ ਸਾਹਿਬ ਕਰਦੀ ਹੁੰਦੀ ਸੀ, ਫਿਰ ਅਸੀਂ ਇੱਥੇ ਆ ਗਏ। ਫਿਰ ਐਂ ਸੀਗਾ ਇੱਥੋਂ ਜਾ ਨਹੀਂ ਹੁੰਦਾ ਗੁਰਦੁਆਰਾ ਸਾਹਿਬ, ਫਿਰ ਬਾਬਾ ਜੀ ਸਾਡੇ ਮਗਰ ਇੱਥੇ ਹੀ ਆ ਗਏ ਸੀਗੇ।
ਲਓ ਜੀ, ਇਹ ਹੈਗੀ ਹਰਪ੍ਰੀਤ ਦੀ। ਚੱਲੀਏ ਆਪਾਂ ਮੇਲੇ ਤੇ।
ਦੇਖੋ ਫਿਰ ਆਪਣੇ ਦਰਾਂ 'ਤੇ, ਫਿਰ ਚਲੋ ਇੱਥੇ ਮੇਰੀ ਸੇਵਾ ਲੱਗ ਗਈ, ਫਿਰ ਮੈਂ ਇੱਥੇ ਸੇਵਾ ਕਰਦੀ ਹਾਂ ਹੁਣ ਬਾਬਾ ਜੀ ਦੀ।
ਹਾਲੇ ਭੀੜ ਨਹੀਂ ਹੋਈ ਹੈਗੀ ਹੈ ਨਾ?
ਅਤੇ ਝਾੜੂ ਲਾ ਆਉਂਦੇ ਹੁੰਦੇ ਹਾਂ ਅਤੇ ਆਪਣੇ ਦਿਲੋਂ ਬਿਲਕੁਲ ਦਰਾਂ ਦੇ ਪਿੱਛੇ ਆ।
ਲਾਈਵ ਸ਼ੁਰੂ ਕਰ ਦੀ ਲਾਈਵ।
ਕਹਿੰਦੇ ਬਾਬਾ ਜੀ ਕਹਿੰਦੇ ਆਪਣੇ ਪਿੱਛੇ ਪਿੱਛੇ ਆਉਂਦੇ ਆ ਹੈ ਨਾ। ਅਤੇ ਬਾਬਾ ਜੀ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ, ਬਹੁਤ ਕੁਛ, ਇੰਨਾ ਕੁਛ ਸੁਣਦੇ ਨੇ। ਜੇ ਮੈਂ ਅੱਜ ਵੀ ਕੁਛ ਬਾਬਾ ਜੀ ਤੋਂ ਮੰਗਾਂ, ਮੇਰੀ ਤਮੰਨਾ ਜਦੇ ਪੂਰੀ ਹੁੰਦੀ ਆ।
ਹਾਂ ਵਾਹ, ਬਣਾ ਕੇ ਲੈ ਕੇ ਹੈ।
ਬਹੁਤ ਤਮੰਨਾ ਪੂਰੀਆਂ ਕਰਦੇ ਨੇ ਬਾਬਾ ਜੀ। ਅਤੇ ਆਪਣੇ ਸਹਿਜ 'ਤੇ ਜਸਕਰਨ ਵੀ ਹੈ ਨਾ ਬਾਬਾ ਜੀ ਦੇ, ਮਤਲਬ ਇੱਥੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਤੋਂ ਹੀ ਸੇਵਾ ਕਰਦੀ ਦੀ ਹੋਏ ਨੇ, ਆਪਣੇ ਮਿਲੇ ਨੇ।
ਕੋਈ ਨਾ, ਆਇਆ ਗ।
ਅਤੇ ਇੱਥੇ ਨਾ ਇਹ ਹੈਗਾ ਫਿਰ ਮਤਲਬ ਦੂਸਰਾ ਝੰਡੀ ਦਾ ਪਹਿਲਾ ਦਿਨ ਸੀਗਾ ਅਤੇ ਆਪਾਂ ਚੱਲੇ ਸੀਗੇ, ਇਹ ਮੇਲੇ ਨੂੰ ਚੱਲੇ ਸੀਗੇ ਅਤੇ ਨਾਲ ਮੇਰੀ ਭੈਣ ਸੀਗੀ।
ਲਓ ਜੀ, ਦੇਖ ਹੋ ਗਈ ਤਿਆਰੀ ਸਾਰੀ ਮੇਲੇ ਦੀ। ਬਸ ਗੰਜੜਾ
ਪਹਿਲਾਂ ਆਪਾਂ ਨੇ ਇੱਥੇ ਕੁਟੀਆ ਕੁਟੀਆ ਸਾਹਿਬ ਦੇ ਵਿੱਚ ਮੱਥਾ ਟੇਕਿਆ ਅਤੇ ਇਹਨੇ ਡੱਬਾ ਚੜਾਉਣਾ ਸੀਗਾ, ਅਤੇ ਫਿਰ ਮੈਂ ਇਹਨੂੰ ਕਹਿ ਤਾ ਸੀਗਾ ਵੀ ਚੱਲ ਉਰੇ ਚੜ੍ਹਾ ਦੇ, ਵੀ ਪਿੰਡ ਵਾਲੀ ਕੁਟੀਆ ਦੇ ਵਿੱਚ ਤਾਂ ਹੈ ਨਾ ਵੀ ਬਹੁਤ ਜ਼ਿਆਦਾ ਸੰਗਤ ਆਉਂਦੀ ਆ, ਉੱਥੇ ਤਾਂ ਬਹੁਤ ਜ਼ਿਆਦਾ ਮਤਲਬ ਡੱਬੇ ਹੁੰਦੇ ਆ ਚੜ੍ਹਦੇ ਲੱਡੂਆਂ ਦੇ, ਵੀ ਇੱਥੇ ਚੜ੍ਹਾ ਦੇ, ਵੀ ਇੱਥੇ ਵੰਡ ਦੇਣਗੇ।
ਭੂਆ ਕੱਲੀ ਖੜੀ ਹੋ ਸਗਵੰ ਜੋਤ ਜੱਸੂ, ਭੂਆ ਕੋਲ ਚੱਲ। ਦੇਖੋ, ਹਾਂ, ਭੂਆ ਕੋਲ ਜਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਅਤੇ ਆਪਣੇ ਨਾ ਫਿਰ ਇਹ ਦੋ ਕੁਟੀਆ ਸਾਹਿਬ ਨੇ, ਇੱਕ ਤਾਂ ਪਿੰਡ ਆ ਬਾਬਾ ਜੀ ਦਾ ਸਥਾਨ ਹੈ ਨਾ, ਅਤੇ ਫਿਰ ਇੱਕ ਆਪਣੇ ਦਰਾਂ ਦੇ ਮੂਹਰੇ ਆ, ਅਤੇ ਦੋ ਕੁਟੀਆ ਸਾਹਿਬ ਨੇ।
ਰੱਖ ਦੇ। ਵਾਹਿਗੁਰੂ ਸੱਚੇ ਧੰਨ ਧੰਨ ਬਾਬਾ ਸੁੰਦਰ ਜੀ।
ਉੱਥੇ ਵੀ ਨਵੀਂ ਬਣਾਈ ਆ ਹੁਣ ਸਾਰਾ, ਮਤਲਬ ਦਰਬਾਰ ਸਾਹਿਬ ਨਵਾਂ ਬਣਵਾਇਆ, ਗੁਰਦੁਆਰਾ ਸਾਹਿਬ ਹੁਣੇ ਤਿਆਰ ਕਰਿਆ।
ਦੇਖ ਕਿੰਨਾ ਸਜਾਵਟ ਕਰਤੀ।
ਅਤੇ ਇੱਥੇ ਟੇਕ ਰਹੇ ਸੀਗੇ ਮੱਥਾ ਅਤੇ ਸ ਜਸਕਰਨ ਵੀ ਸਾਡੇ ਨਾਲ ਜਾ ਰਿਹਾ ਸੀਗਾ।
ਪ੍ਰਸ਼ਾਦ ਚੜਾਏ।
ਸਾਰੀ ਇੱਥੇ ਸਜਾਵਟ ਕਰਤੀ ਸੀਗੀ, ਬੱਚੇ ਰਾਤ ਰਾਤ ਨੂੰ ਆ ਕੇ ਕਰ ਜਾਂਦੇ ਆ, ਅਤੇ ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ।
ਚੱਲ ਭੂਆ ਗਈ। ਬੋਲੋ ਬੋਲੋ।
ਤੇ ਦੇਖੋ ਇੱਥੇ ਕਿਸ਼ਤੀ
ਇਹ ਗੱਡੀ ਬੜੀ ਜਾਂਦੀ ਹੈ ਨਾ।
ਕਿੱਡੀ ਬੜੀ, ਐਤਕੀ ਤਾਂ ਪਿਛਲੇ ਸਾਲ ਨਾਲੋਂ ਬੜੀ ਕਿਸ਼ਤੀ ਆਈ ਆ ਆਪਣੇ ਪਿੰਡ।
ਅਤੇ ਟਿਕਟ ਹਰੇਕ ਵਾਰੀ ਵਧਾ ਦਿੰਦੇ ਨੇ, ਹਰੇਕ ਸਾਲ ਜਦੋਂ ਮੇਲਾ ਆਉਂਦਾ ਹਰੇਕ ਸਾਲ ਟਿਕਟ ਵਧੀ ਹੁੰਦੀ ਹੈ ਇਹਦੀ। ਅਤੇ ਇਹ ਨਾਲ ਜਾ ਰਹੀ ਹੈ ਮੇਰੀ ਛੋਟੀ ਨਣਦ ਹਰਪ੍ਰੀਤ, ਨਣਦ ਹਰਪ੍ਰੀਤ ਆ, ਹਰਪ੍ਰੀਤ ਦੀਦੀ ਆ, ਜਿਹੜੀ ਮਤਲਬ ਉਸ ਦਿਨ ਰੱਖੜੀ ਬੰਨ੍ਹਣ ਆਈ ਸੀ, ਉਹ ਦੀਦੀ ਹੈ ਇਹ। ਅਤੇ ਇਹ ਦੇਖੋ, ਇਹ ਦਰਬਾਰ ਸਾਹਿਬ ਸਾਰਾ ਆਪਣਾ ਨਵਾਂ ਬਣਿਆ, ਹੁਣ ਇਹ ਤਿਆਰ ਹੋਇਆ ਹਾਲੇ, ਪਲਾਸਟਰ ਫਟਾਫਟ ਕਰਿਆ ਇਹਨਾਂ ਨੇ ਅਤੇ ਲੜੀਆਂ ਦੇ ਵਿੱਚ ਮਤਲਬ ਲੈਂਟਰ ਜਦ ਪਿਆ ਹੋਇਆ ਸੀਗਾ ਫਿਰ ਖੋਲ੍ਹਿਆ ਸਾਰਾ ਹੀ। ਸਜਾਵਟ ਦੇਖੋ ਕਿੰਨੀ ਸੋਹਣੀ ਕਰੀ ਹੋਈ ਹੈ। ਪਹਿਲਾਂ ਦਰਬਾਰ ਪਹਿਲਾਂ ਛੋਟਾ ਸੀਗਾ ਦਰਬਾਰ ਸਾਹਿਬ ਅਤੇ ਹੁਣ ਵੱਡਾ ਖੋਲ੍ਹਤਾ, ਮਤਲਬ ਖੁੱਲ੍ਹ ਗਿਆ ਹੁਣ। ਅਤੇ ਇਹ ਹੈਗਾ ਬਾਬਾ ਜੀ ਦਾ ਸਥਾਨ, ਆਪਣੇ ਬਾਬਾ ਜੀ ਦੀ ਪਿੰਡ ਵਾਲੀ ਕੋਠੀ ਹੈ। ਅਤੇ ਇਹ ਵੀ ਦੇਖੋ ਕਿੰਨੀ ਸੋਹਣੀ ਸਜਾਵਟ ਕਰੀ ਹੋਈ ਹੈ, ਬਹੁਤ ਸੋਹਣੀ ਸਜਾਵਟ ਕਰੀ ਹੋਈ ਹੈ। ਅੱਜ ਨਾ ਜਦੋਂ ਪਹਿਲੇ ਦਿਨ ਹੁੰਦਾ ਉਸ ਦਿਨ ਭੀੜ ਘੱਟ ਹੁੰਦੀ ਹੈ, ਦੂਸਰੇ ਦਿਨ ਜ਼ਿਆਦਾ ਹੁੰਦੀ ਹੈ। ਪਹਿਲੀ ਝੰਡੀ ਵਾਲੇ ਦਿਨ ਤਾਂ ਮੱਥਾ ਵਧੀਆ ਟੇਕ ਹੋ ਜਾਂਦਾ, ਮਤਲਬ ਸੰਗਤ ਘੱਟ ਹੁੰਦੀ ਹੈ। ਦੂਸਰੇ ਦਿਨ ਧੱਕਾ ਪੈਂਦਾ ਹੁੰਦਾ ਜਦੋਂ ਵੱਡੀ ਝੰਡੀ ਹੁੰਦੀ ਹੈ। ਅਤੇ ਇੱਥੇ ਫਿਰ ਅਸੀਂ ਦੀਵਾਨ ਸੁਣ ਕੇ ਆ ਗਏ ਸੀਗੇ ਵਾਪਸ ਅਤੇ ਹੁਣ ਪ੍ਰਸ਼ਾਦਾ ਛਕਾਂਗੇ। ਸਵੇਰੇ ਨਾ ਜਦੋਂ ਕੰਮ ਕਾਰਾਂ ਦੇ ਵਿੱਚ ਇੰਨੀ ਭੱਜ ਨੱਠ ਜਿਹੀ ਰਹੀ ਅਤੇ ਮੈਂ ਪ੍ਰਸ਼ਾਦਾ ਬਣਾ ਤਾਂ ਲਿਆ ਸੀਗਾ ਘਰੇ, ਬਸ ਛਕਣ ਦਾ ਟਾਈਮ ਹੀ ਨਹੀਂ ਮਿਲਿਆ। ਫਟਾਫਟ ਤਿਆਰ ਹੋ ਕੇ ਅਤੇ ਇੱਧਰ ਨੂੰ ਆ ਗਏ ਅਤੇ ਕੁਛ ਕੁ ਭਾਂਡੇ ਮਾਂਜਿਆ ਸੀ, ਕੁਛ ਕੁ ਰਹਿ ਗਏ, ਉੱਦਾਂ ਹੀ ਹੁਣ ਜਾ ਕੇ ਮਾਂਜੂਗੀ। ਅਤੇ ਇੱਥੇ ਲੱਗ ਗਏ ਸੀਗੇ ਆਪਾਂ ਪ੍ਰਸ਼ਾਦਾ ਛਕਣ, ਮੂੰਗੀ ਛੋਲਿਆਂ ਦੀ ਦਾਲ ਨਾਲ ਖੀਰ, ਨਾਲ ਦੋ ਪ੍ਰਸ਼ਾਦੇ। ਅਤੇ ਇਹ ਦੇਖੋ ਗੇਟ ਆਪਣੇ ਗੁਰਦੁਆਰਾ ਸਾਹਿਬ ਦਾ ਕਿੰਨਾ ਸੋਹਣਾ ਬਣਿਆ ਹੋਇਆ ਹੈ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਦੁਕਾਨਾਂ, ਘੁਮਾਉਂਦੇ ਹਾਂ। ਆਹ ਜਗ੍ਹਾ ਤੇ ਬਾਗੜਾ ਕਰਤਾ ਹਨਾ, ਜਿਹੜੀ ਖਾਲੀ ਪਈ ਜਾਂਦੀ ਸੀ।
ਲਓ ਜੀ, ਇੱਥੇ ਅਸੀਂ ਘੁੰਮਦੇ ਘੁੰਮਦੇ ਆ ਗਏ ਸੀਗੇ ਪਾਰਕ 'ਚ, ਤੇ ਇਹ ਪਾਰਕ ਆਪਣੀ ਚੌਂਤਰਿਆਂ ਦੇ ਕੋਲੇ ਬਣੀ ਹੋਈ ਹੈ, ਨਵੀਂ ਓ ਬਣੀ ਆ ਹੁਣੇ, ਥੋੜ੍ਹਾ ਚਿਰ ਹੋਇਆ ਬਣੀ ਨੂੰ। ਮੈਂ ਪਹਿਲੀ ਵਾਰ ਆਈ ਸੀਗੀ ਇੱਥੇ ਤੇ ਬਹੁਤ ਵਧੀਆ ਲੱਗਿਆ ਪਾਰਕ ਦੇਖ ਕੇ, ਇੰਨੀ ਵਧੀਆ ਬਣੀ ਹੋਈ ਆ, ਜੀ ਲੱਗਦਾ ਸਾਰਾ। ਤੇ ਝੂਟੇ ਵਗੈਰਾ ਸਾਰੀਆਂ ਮਤਲਬ ਐਕਸਰਸਾਈਜ਼ ਵਾਲੀਆਂ ਸਾਰੀਆਂ ਲੱਗੇ ਹੋਏ ਸੀਗੇ ਤੇ ਐਕਸਰਸਾਈਜ਼ ਕਰਨ ਵਾਸਤੇ। ਫਿਰ ਮੈਂ ਇੱਥੇ ਚੜ੍ਹ ਕੇ ਦੇਖਿਆ, ਮੈਂ ਦੇਖਾਂ ਤਾਂ ਤੇ ਝੂਟੇ ਲੈ ਲਏ। ਉਸ ਤੋਂ ਬਾਅਦ ਇੱਥੇ ਬੈਠੀਆਂ ਸੀਗੀਆਂ ਦੀਦੀ ਹੋਣੀ, ਤੇ ਮੈਂ ਇਹਨਾਂ ਨੂੰ ਕਹਤਾ ਸੀ ਮੈਂ ਇੱਥੇ ਪੱਖੇ ਥੱਲੇ ਬਹਿ ਜਾਓ, ਤੇ ਬੈਠ ਕੇ ਗੱਲਾਂ ਮਾਰਨ ਲੱਗ ਗਈਆਂ। ਆਪਾਂ ਲੈਣ ਲੱਗ ਗਏ ਝੂਟੇ। ਤੇ ਇੱਥੇ ਨਾ ਉਹ ਲੱਗੇ ਸੀਗੇ ਜਿਹੜੇ ਉਹ ਗਾਉਂਦੇ ਹੁੰਦੇ ਨੇ ਢਾਡੀ, ਤੂੰਬੀ ਵਾਲੇ ਹੈ ਨਾ, ਤੂੰਬੀ ਨਾਲ ਗਾ ਰਹੇ ਸੀਗੇ ਚੌਂਤਰਿਆਂ 'ਤੇ, ਉਹ ਗਾਉਂਦੇ ਸੀਗੇ। ਤੇ ਇੱਥੇ ਮੈਂ ਵੀਡੀਓ ਬੰਦ ਕਰਤੀ ਸੀਗੀ, ਪਤਾ ਨਹੀਂ ਕੁਛ ਗੱਲਾਂ ਕਰ ਰਹੀਆਂ ਸੀ ਅਸੀਂ। ਤੇ ਇਹ ਜਿਹੜਾ ਇਹ ਸੂਟ ਆ ਨਾ, ਇਹ ਆਪਾਂ ਨੇ ਉਹੀ ਆ ਜਿਹੜਾ ਔਨਲਾਈਨ ਮੰਗਾਇਆ ਸੀਗਾ, ਤੇ ਪਿੰਡ ਕਾਲੇ ਕੇ ਬਲੋਕ ਵਾਲੀ ਦੀਦੀ ਤੋਂ ਮੰਗਾਇਆ ਸੀਗਾ। ਇਹ ਸੂਟ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ।
ਮੁੜ ਆਏ ਜੀ ਵਾਪਸ, ਇੰਨੀ ਜ਼ਿਆਦਾ ਧੁੱਪਾਂ ਬਹੁਤ ਜ਼ਿਆਦਾ ਹੈ, ਧੁੱਪਾਂ 'ਚ ਫਿਰਨਾ ਸਿਰ ਦੁਖਣ ਲੱਗ ਗਿਆ ਤੇ ਫਿਰ ਆਪਾਂ ਹੁਣ ਮੁੜ ਆਏ। ਬਾਕੀ ਹੁਣ ਦੋ ਵਜੇ ਫਿਰ ਝੰਡੀ ਵੀ ਆ ਜਾਣੀ ਆ, ਫਿਰ ਝੰਡੀ ਆਉਂਦੀ ਆ, ਫਿਰ ਭੀੜ ਹੋ ਜਾਂਦੀ ਹੈ ਸੜਕ 'ਤੇ, ਲੰਘਣਾ ਔਖਾ ਹੋ ਜਾਂਦਾ, ਤਾਂ ਫਿਰ ਅਸੀਂ ਹੁਣ ਆ ਗਏ, ਸਾਰੇ ਆ ਗਏ ਵਾਪਸ। ਦੇਖੋ ਸਾਰੇ ਆ ਰਹੇ ਮਗਰ। ਜਦੋਂ ਤੋਂ ਛਾਵਾਂ ਹੋ ਜਾਂਦੀ ਹੈ ਫਿਰ ਵਧੀਆ ਲੱਗਦਾ ਘੁੰਮਣਾ, ਊਂ ਬਾ ਧੁੱਪਾਂ 'ਚ ਤਾਂ ਬਸ ਸਾਹ ਨਿਕਲਦਾ, ਇੰਨੀ ਜ਼ਿਆਦਾ ਧੁੱਪਾਂ ਹੋਈ ਪਈ ਹੈ। ਉਹ ਹਵਾ ਚੱਲਦੀ ਹੈ ਤੇ ਬਸ ਥੋੜ੍ਹਾ ਜਿਹਾ ਰਾਹ ਰਹਿ ਗਿਆ, ਇੱਥੇ ਕੁ ਪਹੁੰਚ ਗਏ। ਜਵਾਕ ਪੀਪੜੀਆਂ ਵਜਾਉਣ ਲੱਗੇ ਹੋਏ ਨੇ। ਹਾਂ, ਸ਼ਬਦ ਪੜ੍ਹਿਆ ਤੀ ਇਹਨੇ। ਉਹ ਆਪਣਾ ਘਰ ਬਸ ਇੱਥੋਂ ਥੋੜ੍ਹੀ ਦੂਰ ਹੈ, ਬਸ ਪਹੁੰਚਣ ਵਾਲੇ ਆ। ਤੇ ਗਰਾਊਂਡ ਦੇ ਵਿੱਚ ਵੀ ਆਉਣ ਲੱਗ ਗਏ ਲੋਕ, ਦੁਕਾਨਾਂ ਵਗੈਰਾ ਆ ਗਈਆਂ, ਬਸ ਹੌਲੀ ਹੌਲੀ ਬਹੁਤ ਭੀੜ ਹੋ ਜਾਣੀ ਇੱਥੇ। ਥੋੜ੍ਹਾ ਠੰਡੇ ਹੋਏ ਘੁਲਦੇ ਹੁੰਦੇ ਨੇ, ਮਤਲਬ ਤਿੰਨ ਤਾਂ ਵੱਜੇ ਜਾਣੇ ਆ। ਪਹਿਲੀ ਝੰਡੀ ਥੋੜ੍ਹੀ ਲੇਟ ਸ਼ੁਰੂ ਹੁੰਦੀ ਹੁੰਦੀ ਹੈ, ਕੱਲ੍ਹ ਨੂੰ ਸਾਜਰੇ ਹੋ ਜਾਂਦੀ ਹੈ, ਕੱਲ੍ਹ ਨੂੰ ਦੋ ਵਜੇ ਹੋ ਜਾਂਦੀ ਹੈ, ਫਿਰ ਹਨੇਰਾ ਹੋ ਜਾਂਦਾ ਨਹੀਂ ਸਮਾਪਤੀ ਲਈ। ਹੁਣ ਦੇਖੋ ਕਿੰਨੀ ਸੋਹਣੀ ਠੰਡੀ ਹਵਾ ਚੱਲ ਪਈ, ਦੇਖੋ ਮੌਸਮ ਵਧੀਆ ਹੋ ਜਾਂਦਾ ਵਿੱਚ ਜਿਹਨੂੰ ਕਦੇ ਕਦੇ। ਦੇਖੋ ਕਿੰਨੇ ਜਵਾਕ ਬੈਠੇ ਹੁੰਦੇ, ਇੱਕ ਅੱਧਾ ਹੋਰ ਬਿਠਾ ਲਓ। ਬੱਲੇ ਬੱਲੇ ਕਿਵੇਂ ਬਿਠਾਈ ਆਉਂਦਾ। ਤੇ ਝੰਡੇ ਵਗੈਰਾ ਲਾ ਤੇ ਗਰਾਊਂਡ ਦੇ ਵਿੱਚ। ਕੌਣ ਵਜਾਉਂਦਾ? ਵਜਾ ਵੱਜ, ਇਹਨੇ ਵੱਜ ਲੈਣਾ। ਵਜਾਈ ਓਏ।
ਲਓ ਜੀ, ਬਾਬਾ ਜੀ ਦੀ ਝੰਡੀ ਆ ਚੁੱਕੀ ਆ, ਤੁਹਾਨੂੰ ਦਿਖਾਉਣੀ ਆ ਮੈਂ, ਲੈ ਕੇ ਜਾਂਦੇ ਆ ਆਪਾਂ, ਵੀਡੀਓ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ ਝੰਡੀ ਦੀ। ਦੇਖੋ, ਭੀੜ ਹੌਲੀ ਹੌਲੀ ਹੋਣ ਲੱਗ ਜਾਣੀ ਬਸ।
Waheguru Waheguru, hello hello, Waheguru hello.
Jaskaran,
ਡੰਡਉਤ ਬੰਦਨ ਵਾਰਾ ਚਰਨ ਕਲਾ ਸੰਜਾ ਝੂਲਣ ਤੇ ਰਾਖੋ ਪ੍ਰਭੂ ਨਾਨਕ ਕੇ ਕਰਾ।
ਸਤਿ ਸ਼੍ਰੀ ਅਕਾਲ। ਸਰ, ਝੰਡੀ ਵੀਡੀਓ ਬਣਾ ਕੇ।
ਸਤਿਗੁਰ ਪੂਰਾ ਸੇਵੀਐ ਦੁੱਖਾਂ ਕਾ ਹੋਇ ਨਾਸ, ਨਾਨਕ ਨਾਮ ਆਰਾਧਨਾ ਕਾਰ ਜਾਵੈ ਰਾਸ।
ਜਸਕਰਨ, ਜਸਕਰਨ, ਓ ਮੁੰਡੇ
ਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਚਾਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਧੰਨ ਧੰਨ
ਉੱਥੇ
ਸੰਤ ਬਾਬਾ ਸੁੰਦਰ ਦਾਸ ਜੀਆਂ ਦੇ ਸਾਲਾਨਾ ਜੋੜ ਮੇਲ ਦੋ ਹਜ਼ਾਰ ਪੱਚੀ ਤੇ ਸਾਰੀਆਂ ਸੰਗਤਾਂ ਨੂੰ, ਦਾਨੀ ਸੱਜਣਾਂ ਨੂੰ ਨਗਰ ਪੰਚਾਇਤ, ਨਗਰ ਨਿਵਾਸੀ ਪੰਪ ਖੋਖਰਾਂ ਤੇ ਤੱਖਰਾਂ ਵੱਲੋਂ ਜੀਓ ਆਇਆਂ ਆਖਿਆ ਜਾਂਦਾ ਹੈ। ਨਾਲ ਹੀ ਬੇਨਤੀ ਕਰਦੇ ਹਾਂ ਭਾਈ, ਝੰਡੀ ਦੋ ਚਾਰ ਮਿੰਟ ਦੇ ਵਿੱਚ ਅਖਾੜੇ ਦੇ ਵਿੱਚ ਪਹੁੰਚ ਰਹੀ ਹੈ, ਸੋ ਸੰਗਤਾਂ ਨੂੰ, ਮੇਰੀ ਪਹਿਲਵਾਨਾਂ ਨੂੰ ਬੇਨਤੀ ਹੈ ਉਹ ਭਾਈ ਆ ਕੇ ਆਪਣਾ ਆਪਣਾ ਅਖਾੜਾ ਸਜਾਉਣ ਤਾਂ ਕਿ ਪ੍ਰਬੰਧਕ ਕੁਸ਼ਤੀਆਂ ਦਾ ਆਗਾਜ਼ ਕਰ ਸਕਣ। ਦੁਬਾਰਾ ਫੇਰ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਅਖਾੜੇ ਦੇ ਵਿੱਚ ਪਹੁੰਚਣ ਦੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਇਹਨਾਂ ਨਾਲ
ਜਿੰਨੀ ਵੀ ਸੰਗਤ ਹੁਣ ਤੱਕ ਸਾਡੇ ਇਸ ਸਟੇਡੀਅਮ ਦਾ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਕਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਨੇ ਚੱਕੀ ਹੋਈ ਸੀ ਝੰਡੇ? ਕਿਹਨੇ ਚੱਕੀ ਹੋਈ? ਜੱਗੀ। ਅੱਛਾ, ਚਲੋ ਜੀ, ਹੁਣ ਅਖਾੜੇ ਦੇ ਗੱਭੇ ਜਾ ਕੇ ਲਾ ਦੇਣਗੇ ਇਹ, ਫਿਰ ਘੋਲ ਸ਼ੁਰੂ ਹੋਣਗੇ।
ਕਹਿੰਦੇ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਹਰ ਮੈਦਾਨ ਫਤਿਹ, ਜਿਹਦੇ ਬੁੱਲਾਂ ਤੇ ਫਤਿਹ, ਉਹਨਾਂ ਦੀਆਂ ਕੁੱਲਾਂ 'ਚ ਫਤਿਹ।
ਉਸ ਤੋਂ ਬਾਅਦ ਜਿਹੜਾ ਜਿੱਤੂਗਾ ਉਹਨੂੰ ਮਿਲੂਗੀ।
ਮੇਰੀ ਫੇਰ ਇੱਕ ਵਾਰੀ ਤੁਹਾਡੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਆਪਾਂ ਨੂੰ ਪ੍ਰਮਾਤਮਾ ਨੇ ਜ਼ੁਬਾਨ ਬਖਸ਼ੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਪੁੱਤ ਵਾਰ ਕੇ ਸਾਨੂੰ ਆਪਣੇ ਪੁੱਤ ਆਖੇ ਆ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੋ।
ਲਓ ਜੀ, ਝੰਡੀ ਆਪਣੀ ਪਹੁੰਚ ਚੁੱਕੀ ਹੈ ਤੇ ਜਸਕਰਨ ਹੋਣੀ ਆਪਣੇ ਆਏ ਨੇ ਹੁਣ ਮੇਲੇ ਤੋਂ ਤੇ ਬੈਠੇ ਨੇ ਇੱਥੇ ਆ ਕੇ। ਤੇ ਨਾ ਇਹ ਸੂਟ ਮੈਂ ਉਹੀ ਪਾਇਆ ਜਿਹੜਾ ਆਪਣੇ ਭੈਣ ਤੋਂ ਲਿਆ ਸੀਗਾ ਆਪਣੀ ਤੋਂ। ਜਿਹੜਾ ਇਹ ਸੂਟ ਆਪਾਂ ਨੇ ਆਨਲਾਈਨ ਲਿਆ ਮੰਗਾਇਆ ਸੀ ਨਾ, ਉਹ ਆਏ। ਤੇ ਮੈਂ ਵੀਡੀਓ ਔਨ ਕਰੀ ਤੁਹਾਨੂੰ ਦਿਖਾਉਣ ਵਾਸਤੇ ਹੈ ਨਾ, ਜਸਕਰਨ ਮੇਰੇ ਲਈ ਗਿਫਟ ਲੈ ਕੇ ਆਇਆ।
ਜਸਕਰਨ ਮੇਰੇ ਲਈ ਗਿਫਟ ਲੈ ਕੇ ਆਇਆ, ਪਤਾ ਕੀ ਲੈ ਕੇ ਆਇਆ? ਮੈਂ ਤਾਂ ਕੁਛ ਨਹੀਂ ਮੇਲੇ ਚੋਂ ਖਰੀਦਦੀ ਹੁੰਦੀ। ਦੇਖੋ, ਇੱਕ ਆਹ ਲੈ ਕੇ ਆਇਆ ਬ੍ਰੈਸਲੇਟ, ਲਿਆ ਕੇ ਮੇਰੇ ਹੱਥ ਤੇ ਧਰਤਾ, ਕਹਿੰਦਾ ਮੰਮੀ ਮੈਂ ਤੇਰੇ ਲਈ ਗਿਫਟ ਲੈ ਕੇ ਆਇਆ। ਇੱਕ ਇਹ ਲੈ ਕੇ ਆਇਆ, ਇੱਕ ਲੈ ਕੇ ਆਇਆ ਚੈਨ ਮੇਰੇ ਨਾਂ ਦੀ, ਕਹਿੰਦਾ ਮੰਮੀ ਅਮਨ ਨਾਂ ਦੀ, ਕਹਿੰਦਾ ਚੈਨ ਪਾ ਦੇ। ਇੱਕ ਇਹ ਲੈ ਕੇ ਆਇਆ, ਆਹ ਖੜਾ। ਆਪਦੇ ਲਈ ਕੁਛ ਨਹੀਂ ਲੈ ਕੇ ਆਇਆ ਹੈਗਾ। ਮੰਮੀ ਯਾਦ ਆ ਗਈ, ਕਹਿੰਦਾ ਮੰਮੀ ਲਈ ਲੈ ਕੇ ਆਉਣਾ। ਇਹਨੂੰ ਪਤਾ ਵੀ ਮੰਮੀ ਨੇ ਤਾਂ ਇਹੋ ਜਿਹੀਆਂ ਚੀਜ਼ਾਂ ਖਰੀਦਣੀਆਂ, ਮੈਂ ਹੀ ਖਰੀਦ ਕੇ ਦੇ ਦਾਂ, ਹਨਾ। ਚੱਲ ਫਿਰ ਹੁਣ ਘੋਲ ਦੇਖਣ ਜਾਣਾ, ਹੁਣ ਇਹ ਚੱਲਿਆ ਘੋਲ ਦੇਖਣ। ਚੱਲ ਦੇਖ ਲੈ, ਇੱਕ ਛੱਲਾ ਲਓ, ਇਹ ਛੱਲਾ ਲੈ ਕੇ ਆਇਆ ਸਹਿਜਪ੍ਰੀਤ ਜੀ ਵਾਲਾ। ਅੱਛਾ, ਕੁਸ਼ਤੀਆਂ ਚੱਲ ਰਹੀਆਂ ਨੇ ਹਲੇ ਤੇ ਅਖੀਰਲੀ ਰਹਿ ਗਈ ਮੈਨੂੰ, ਛੇ ਵੱਜ ਗਏ ਤੇ ਭਲਵਾਨ ਆਉਣ ਲੱਗ ਗਏ ਨਹਾਉਣ। ਆਪਾਂ ਧਾਰਾਂ ਚੋ ਜਾਂਦੀਆਂ ਸੀਗੀਆਂ, ਸਾਜਰੇ ਚੋ ਲੈਂਦੇ ਹੁੰਦੇ ਆ, ਪਤਾ ਸੀਗਾ ਵੀ ਭਲਵਾਨ ਨਹਾਉਣ ਆ ਜਾਂਦੇ ਨੇ ਤੇ ਉਹ ਨਹਾ ਰਹੇ ਨੇ ਹੁਣ। ਫੇਰ ਤਾਂ ਕਰਕੇ ਧਾਰਾਂ ਮੈਂ ਪੰਜ ਵਜੇ ਚੋ ਆਈ ਸੀਗੀ ਅੱਜ। ਹੁਣ ਮੈਂ ਉਹਨਾਂ ਨੂੰ ਦੇ ਰਹੀ ਹਾਂ ਦੁੱਧ, ਪੀਣਗੇ ਉਹ ਦੁੱਧ। ਤੇ ਜਿੰਨੇ ਕੁ ਥੋੜ੍ਹਾ ਥੋੜ੍ਹਾ ਕਰਕੇ ਆਈ ਜਾਂਦੇ ਹੁੰਦੇ ਨੇ, ਜਿੰਨੇ ਕੁ ਮਤਲਬ ਕੁਸ਼ਤੀ ਮੁੱਕੀ ਜਾਂਦੀ ਆ ਤੇ ਨਹਾਉਣ ਆਈ ਜਾਂਦੇ ਆ, ਫਿਰ ਉਹ ਦੁੱਧ ਪੀ ਜਾਂਦੇ ਹੁੰਦੇ ਨੇ। ਤੇ ਉਹਨਾਂ ਨੂੰ ਆਪਾਂ ਮਿੱਠਾ ਪਾ ਕੇ ਕੱਚੇ ਦੁੱਧ ਦੇ ਵਿੱਚ ਥੋੜ੍ਹੀ ਬਰਫ਼ ਪਾ ਦਾਂਗੇ, ਠੰਡਾ ਕਰਕੇ ਦੁੱਧ ਦੇ ਦਾਂਗੇ। ਤੇ ਮੇਰਾ ਨਾ ਜ਼ੁਕਾਮ ਨੇ ਨਾ ਬੁਰਾ ਹਾਲ ਕਰਿਆ ਪਿਆ ਬਹੁਤ ਜ਼ਿਆਦਾ। ਕੱਲ੍ਹ ਫਟਾਫਟ ਕੰਮ ਕਰਕੇ ਨਾ ਗਰਮ ਸ ਮਤਲਬ ਗਰਮ ਸਰਦ ਹੋ ਗਈ ਹੈ ਨਾ, ਫਟਾਫਟ ਕੰਮ ਕਰਕੇ ਨਹਾ ਲਈ ਸਿਰ, ਉਹਦੇ ਨਾਲ ਜ਼ੁਕਾਮ ਹੋ ਗਿਆ, ਜ਼ੁਕਾਮ ਨੇ ਬੁਰਾ ਹਾਲ ਕਰਿਆ ਪਿਆ ਮੇਰਾ। ਤੇ ਹੁਣ ਮੈਂ ਇਹਨਾਂ ਨੂੰ ਦੁੱਧ ਦੇ ਦੂੰਗੀ, ਫਿਰ ਉਸ ਤੋਂ ਬਾਅਦ ਹੋਰ ਲੱਗਦਾ ਕੰਮ ਕਾਰ ਕਰਨ। ਭਾਂਡੇ ਪਏ ਨੇ, ਚਾਹ ਪਾਣੀ ਵਾਲੇ ਭੈਣ ਹੁਣੀ, ਭੈਣ ਦੀ ਮਤਲਬ ਨੂੰਹ ਆਈ ਹੋਈ ਸੀਗੀ, ਭੈਣ ਹੁਣੀ ਤਾਂ ਇੱਥੇ ਰਹਿ ਪਏ ਤੇ ਨੂੰਹ ਤੇ ਜਵਾਕ ਉਹਨਾਂ ਦੇ ਮੁੜ ਗਏ ਹੈ ਨਾ। ਤੇ ਸਾਰੇ ਮੇਲਾ ਹੀ ਦੇਖਦੇ ਨੇ ਉੱਥੇ ਬਾਹਰ ਖੜੇ, ਉੱਥੋਂ ਐਨ ਦਿਖਦਾ ਨਾ, ਦਿਖੀ ਜਾਂਦਾ ਰੌਣਕ ਮੇਲਾ, ਉੱਥੇ ਦੇਖਦੇ ਨੇ। ਆਪਾਂ ਹੁਣ ਆਪਣੇ ਕੰਮ ਕਰ ਲਾਂਗੇ, ਨਿਬੇੜ ਲਾਂਗੇ ਸਾਜਰੇ ਹਨਾ। ਦੁੱਧ ਘੋਲ ਕੇ ਦੇ ਦੇਣਾ ਚੀਨੀ, ਫਿਰ ਪੀ ਲੈਣਗੇ। ਤੇ ਝੋਟੀ ਹਾਲੇ ਆਪਣੀ ਅੱਜ ਵੀ ਨਹੀਂ ਸੂਈ ਹੈਗੀ, ਅੱਜ ਦਾ ਦਿਨ ਵੀ ਚਲੋ ਵਧੀਆ ਲੰਘ ਗਿਆ। ਹੁਣ ਦੇਖੀ ਜਾਂਦੀ ਆ ਕੱਲ੍ਹ ਦੀ ਦਿਨ ਹਨਾ, ਕੱਲ੍ਹ ਉਹ ਅਖੀਰਲੀ ਝੰਡੀ ਆ ਤੇ ਦੇਖੀ ਜਾਂਦੀ ਆ ਜੇ ਕੱਲ੍ਹ ਦਾ ਦਿਨ ਵੀ ਇੱਕ ਵਾਰੀ ਕੱਢ ਦੇਵੇ। ਚਲ ਬਾਅਦ 'ਚ ਤਾਂ ਫਿਰ ਸਾਂਭ ਲਾਂਗੇ ਹਨਾ, ਕੱਲ੍ਹ ਦਾ ਦਿਨ ਹੋਰ ਜਾਣਾ ਆਪਾਂ ਨੇ। ਤੇ ਜੇ ਇੱਦਾਂ ਹੀ ਲੰਘ ਜਾਵੇ, ਦੋ ਕੁ ਦਿਨ ਹੋਰ ਕੱਢ ਦੇਵੇ, ਚਲ ਬਸ ਬਹੁਤ ਨੇ, ਫਿਰ ਤਾਂ ਚਾਹੇ ਸੂਏ ਪਵੇ।
ਤੇ ਚਲੋ ਹਨਾ, ਐ ਹੁੰਦਾ ਵੀ ਹਰੇਕ ਮੇਲੇ ਨੂੰ ਦੁੱਧ ਹੋ ਜਾਂਦਾ ਹਨਾ, ਪਰ ਆਪਣੀ ਥੋੜ੍ਹੀ ਜਿਹੀ ਐਤਕੀ ਝੋਟੀ ਲੇਟ ਹੋ ਗਈ ਸੂਣ। ਨਹੀਂ ਫਿਰ ਆਪਾਂ ਹਮੇਸ਼ਾ ਤਾਜ਼ੀ ਝੋਟੀ ਜਦੋਂ ਵੀ, ਚਾਹੇ ਝੋਟੀ ਸੂਵੇ ਚਾਹੇ ਗਾਂ ਸੂਵੇ ਹਨਾ, ਹਰੇਕ ਮੇਲੇ ਨੂੰ ਆਪਣੇ ਤਾਜ਼ਾ ਡੰਗਰ ਸੂਇਆ ਹੁੰਦਾ। ਐਤਕੀ ਥੋੜ੍ਹਾ ਲੇਟ ਹੋ ਗਈ। ਤੇ ਆਪਾਂ ਦੁੱਧ ਹਰੇਕ ਸਾਲ ਮਤਲਬ ਪਿਲਾ ਦਿੰਦੇ ਹੁੰਦੇ ਹਾਂ। ਆਪਣੇ ਜਿਹੜਾ ਬਾਬਾ ਸੁੰਦਰ ਦਾਸ ਜੀ ਨੇ ਇਹ ਕਹਿੰਦੇ ਹੁੰਦੇ ਸੀਗੇ ਹਨਾ ਵੀ ਜਦੋਂ ਮੇਲੇ ਨੂੰ ਭਲਵਾਨ ਆਉਣਗੇ ਵੀ ਤੁਸੀਂ ਉਹਨਾਂ ਨੂੰ ਭਲਵਾਨ ਨਾ ਸਮਝਿਓ, ਉਹ ਮੇਰੇ ਜਮਾਈ ਨੇ ਹਨਾ, ਉਹਨਾਂ ਦੀ ਜਮਾਈ ਸਮਝ ਕੇ ਸੇਵਾ ਕਰਿਓ, ਵੀ ਉਹਨਾਂ ਨੂੰ ਦੁੱਧ ਪਾਣੀ ਦਿਓ। ਫਿਰ ਇਸ ਕਰਕੇ ਹਨਾ ਆਪਾਂ ਦੁੱਧ ਪਿਲਾਉਂਦੇ ਹੁੰਦੇ ਹਾਂ ਭਲਵਾਨਾਂ ਨੂੰ, ਜਿੰਨਾ ਵੀ ਦੁੱਧ ਹੁੰਦਾ ਆਪਣੇ, ਚਾਹੇ ਸਾਰਾ ਹੀ ਦੁੱਧ ਲੱਗ ਜਾਵੇ, ਜਿੰਨਾ ਵੀ ਹੁੰਦਾ ਆਪਾਂ ਹਨਾ ਬਿਲਕੁਲ ਨਹੀਂ ਦੋਜੀ ਨੂੰ ਪਾਉਂਦੇ ਹੈਗੇ। ਦੋ ਤਿੰਨ ਦਿਨ ਸਾਰਾ ਦੁੱਧ ਘਰੇ ਰੱਖਦੇ ਆ, ਫਿਰ ਇਹਨਾਂ ਨੂੰ ਪਿਲਾਉਂਦੇ ਹੁੰਦੇ ਆ। ਜਿੰਨੇ ਮਰਜ਼ੀ ਭਲਵਾਨ ਆ ਜਾਣ, ਸਾਰਿਆਂ ਨੂੰ ਪਿਲਾ ਦਿੰਦੇ ਆਪਾਂ। ਬਸ ਹੁਣ ਇਹ ਮਿੱਠਾ ਘੁਲ ਗਿਆ, ਇਹਦੇ ਵਿੱਚ ਬਰਫ਼ ਪਾ ਕੇ ਮੈਂ ਇਹਨਾਂ ਨੂੰ ਦੇ ਦੂੰਗੀ, ਪੀ ਲੈਣਗੇ। ਬਾਕੀ ਫੇਰ ਤੁਹਾਨੂੰ ਵੀਡੀਓ ਹੋਰ ਦਿਖਾਵਾਂਗੇ, ਕੋਈ ਸਾਂਝੀ ਕਰਨੀ ਹੋਈ ਤੁਹਾਡੇ ਨਾਲ ਕਰਦੇ ਹਾਂ। ਲਓ ਜੀ, ਪਹਿਲੇ ਦਿਨ ਦੀ ਝੰਡੀ ਦੀ ਹੋ ਗਈ ਸਮਾਪਤੀ, ਜੈਕਾਰਾ ਲਾਤਾ ਉਹਨਾਂ ਨੇ। ਦਿਖਾਉਂਦੇ।
ਸੋਨਿਹਾ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਤੁਹਾਡੇ ਚਰਨਾਂ ਦੀ ਧੂੜ ਦਾਸ ਹਰਜੀਤ ਲਲਕਲਾ ਮੇਰੇ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ, ਗ੍ਰਾਮ ਪੰਚਾਇਤ ਦਾ, ਐਨ ਆਰ I ਵੀਰਾਂ ਦਾ ਬਹੁਤ।